ਤੇ ਸਾਰੀ ਦੁਨੀਆ ਮੰਗੀ ਜਾਂਦੀ ਜੀ। ਛੱਡ ਸੁਖਬੀਰ ਬਾਦਲ, ਤੂੰ ਕਿਉਂ ਮੇਰੇ ਨਾਲ ਗੱਲ ਕਰਦਾ ਸੁਖਬੀਰ ਬਾਦਲ ਦੀ? ਵਿੱਚ ਰੋਕ ਕਿੱਥੇ ਲੱਗੀ ਹੈ? ਜਿਹਨੇ ਕਿਹਾ, ਪਹਿਲਾਂ ਉਹ ਹੀ ਦੱਸ ਦੇਵੇ ਵੀ ਉਹਨਾਂ ਨੇ ਇਹ ਕਿਹਾ ਨਹੀਂ ਕਿ 2 ਦਸੰਬਰ 2024 ਦਾ ਹੁਕਮਨਾਮਾ ਇਨ ਬਿਨ ਲਾਗੂ ਕੀਤਾ ਜਾਵੇ। ਤੇ ਜੋ ਇਨ ਬਿਨ ਲਾਗੂ ਦੀ ਗੱਲ ਹੈ, ਉਹੀ ਤੇ ਅਸੀਂ ਲੈ ਕੇ ਤੁਰੇ ਹੋਏ ਹਾਂ। ਅਕਾਲੀ ਦਲ ਹੀ ਮਾਂ ਪਾਰਟੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਹੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੋਇਆ ਸੀ 2 ਦਸੰਬਰ 2024 ਨੂੰ, ਉਹਦੇ ਅਨੁਸਾਰ ਬਣਾਈ ਜਾ ਰਹੀ ਹੈ ਤੇ ਸਾਰੇ ਉਹਦੇ ਵਿੱਚ ਡਿਸਕਸ਼ਨ ਹੀ ਹੈ ਜੀ ਕਿ 11 ਤਰੀਕ ਨੂੰ ਸਾਡਾ ਜਿਹੜਾ ਇਜਲਾਸ ਅਸੀਂ ਕਰਨਾ ਹੈ, ਉਹਦੇ ਵਿੱਚ ਅਸੀਂ ਕਿਸ ਢੰਗ ਦੇ ਨਾਲ ਆਉਣ ਵਾਲੇ ਪ੍ਰਧਾਨ ਦੀ ਚੋਣ ਕਰੀਏ।
ਅੱਛਾ, 11 ਵਾਲਾ ਇਜਲਾਸ ਤੈਅ ਹੈ ਜੀ, ਉਹ ਹੋਏਗਾ? ਕਿਉਂਕਿ ਜਿਹੜਾ ਹੁਕਮਨਾਮਾ ਆਇਆ ਉਸ ਦੇ ਵਿੱਚ ਸਿੱਧੇ ਤੌਰ ਤੇ ਕਹਿਤਾ ਕਿ ਸਾਰੇ ਧੜੇ ਇਕੱਠੇ ਹੋਣ, ਆਪੋ ਆਪਣੇ ਚੁੱਲ੍ਹੇ ਸਮੇਟੋ, ਜਾਂ ਜੇ ਤੁਸੀਂ ਅਜਿਹਾ ਨਹੀਂ ਕਰਦੇ ਤਾਂ ਫਿਰ ਤੁਹਾਨੂੰ ਤੁਹਾਡੀ ਸਿਆਸਤ ਮੁਬਾਰਕ, ਫਿਰ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਸਰਪ੍ਰਸਤੀ ਆ ਉਸ ਦਾ, ਕਿਉਂਕਿ ਤਾਕੀਦ ਕੀਤੀ ਗਈ ਹੈ ਸਿੱਧੇ ਤੌਰ ਤੇ। ਇਜਲਾਸ ਹੋਏਗਾ ਜੀ ਇਸ ਸਭ ਦੇ ਵਿਚਾਲੇ?
ਇਜਲਾਸ ਵਿੱਚ ਰੋਕ ਕਿੱਥੇ ਲੱਗੀ ਹੈ? ਜਿਹਨੇ ਕਿਹਾ, ਪਹਿਲਾਂ ਉਹ ਹੀ ਦੱਸ ਦੇਵੇ ਵੀ ਉਹਨਾਂ ਨੇ ਇਹ ਕਿਹਾ ਨਹੀਂ ਕਿ 2 ਦਸੰਬਰ 2024 ਦਾ ਹੁਕਮਨਾਮਾ ਇਨ ਬਿਨ ਲਾਗੂ ਕੀਤਾ ਜਾਵੇ। ਤੇ ਜੋ ਇਨ ਬਿਨ ਲਾਗੂ ਦੀ ਗੱਲ ਹੈ, ਉਹੀ ਤੇ ਅਸੀਂ ਲੈ ਕੇ ਤੁਰੇ ਹੋਏ ਹਾਂ।
ਇੱਕ ਤੇਜਾ ਸਿੰਘ ਸਮੁੰਦਰੀ।
ਜਿਹੜੇ ਨਹੀਂ ਮੰਨਦੇ, ਉਹਨਾਂ ਵਾਸਤੇ ਇਹ ਤਾੜਨਾ ਹੈ, ਪਰ ਜਿਹੜੇ ਕਹਿ ਰਹੇ ਹੈ, ਪਹਿਲਾਂ ਤੇ ਉਹੀ ਅਜੇ ਪ੍ਰਵਾਨਿਤ ਨਹੀਂ। ਅਸੀਂ ਇਹਨੂੰ ਹੁਕਮਨਾਮਾ ਨਹੀਂ ਕਹਿੰਦੇ, ਇਹ ਇੱਕ ਮਤਾ ਕੀਤਾ ਬੈਠ ਕੇ ਗੁਰਸਿੱਖਾਂ ਨੇ।
ਸੁਖਬੀਰ ਬਾਦਲ ਨੇ ਮਾਫੀ ਮੰਗ ਲਈ ਹੈ, ਕਹਿੰਦੇ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਕਿ ਜਿਹੜੇ ਵੀ ਨਾਰਾਜ਼ ਨੇ ਵਾਪਸ ਆਓ ਮਾਂ ਪਾਰਟੀ ਦੇ ਵਿੱਚ, ਇਹੀ ਪਾਰਟੀ ਹੈ ਜਿਹੜੀ ਪੰਜਾਬ ਦੀ ਹੈ, punjabi
ਬਿਲਕੁਲ ਬਿਲਕੁਲ, ਸ਼੍ਰੋਮਣੀ ਅਕਾਲੀ ਦਲ ਹੀ ਮਾਂ ਪਾਰਟੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਹੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੋਇਆ ਸੀ 2 ਦਸੰਬਰ 2024 ਨੂੰ, ਉਹਦੇ ਅਨੁਸਾਰ ਬਣਾਈ ਜਾ ਰਹੀ ਹੈ ਤੇ ਸਾਰੇ ਉਹਦੇ ਵਿੱਚ ਆ ਕੇ ਸ਼ਾਮਲ ਹੋਣ।
ਬੀਬੀ ਜੀ, ਇੱਕ ਹਾਲ ਮੰਗਿਆ ਗਿਆ ਸੀ, ਤੇਜਾ ਸਿੰਘ ਸਮੁੰਦਰੀ ਹਾਲ, ਉਹਦੇ ਬਾਰੇ ਅਜੇ ਕੋਈ ਕਨਫਰਮੇਸ਼ਨ ਨਹੀਂ ਆਇਆ। ਤੁਸੀਂ ਕੀ
ਇਹ ਪ੍ਰਧਾਨ ਦੇ ਅਖਤਿਆਰ ਖੇਤਰ 'ਚ ਹੈ ਜੀ, ਤੇ ਪ੍ਰਧਾਨ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਥੱਲੇ ਬਣਿਆ ਸੀ, ਅੱਜ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਥੱਲੇ ਹੀ ਕੰਮ ਕਰ ਰਿਹਾ ਹੈ। ਤੇ ਜੇ ਉਹ ਜਿਹੜੇ ਛਤਰ ਛਾਇਆ ਥੱਲੇ ਕੰਮ ਕਰ ਰਹੇ ਹੈ, ਉਹਨਾਂ ਨੂੰ ਇਜਾਜ਼ਤ ਨਾ ਦੇਵੇ, ਇਹਦਾ ਮਤਲਬ ਕਿ ਪ੍ਰਧਾਨ ਜੀ ਅੱਜ ਕਿਸੇ ਨਾ ਕਿਸੇ ਹੱਥਾਂ ਵਿੱਚ ਖੇਡ ਰਹੇ ਹੈ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜੀ। ਤੇ ਜਿਹੜੇ ਫਿਰ ਛਤਰ ਛਾਇਆ ਨੂੰ ਨਹੀਂ ਮੰਨਦੇ, ਜਿਹੜੇ ਉਹਦੇ ਤੋਂ ਉਲਟ ਹੋ ਕੇ, ਆਕੀ ਹੋ ਕੇ, ਬਾਗੀ ਹੋ ਕੇ ਕੰਮ ਕਰਨ, ਉਹਨਾਂ ਦੀ ਤੇ ਚੋਣ ਕਰਾਉਣ। ਤੇ ਜਿਹੜੇ ਕਹਿੰਦੇ ਆ ਕਿ ਅਸੀਂ ਉਹਦੇ ਅਨੁਸਾਰ 2 ਦਸੰਬਰ 2024 ਦੇ ਹੁਕਮ ਅਨੁਸਾਰ ਚੱਲ ਰਹੇ ਹਾਂ, ਤੇ ਉਹਨਾਂ ਨੂੰ ਕੋਈ ਇਨਕਾਰੀ ਕਰਨ, ਇਹ ਤਾਂ ਮਾੜੀ ਗੱਲ ਹੈ ਜੀ।
ਜੇ ਆਗਿਆ ਨਹੀਂ ਮਿਲਦੀ ਫਿਰ ਕੀ ਕਰੋਗੇ ਜੀ ਤੁਸੀਂ? ਫਿਰ ਕਿੱਥੇ ਕਰੋਗੇ?
ਕੋਈ ਗੱਲ ਨਹੀਂ, ਜਿੱਥੇ ਮਰਜ਼ੀ ਕਰ ਲਾਂਗੇ, ਇਹ ਤੇ ਇਜਲਾਸ ਹੀ ਹੈ, ਮੀਟਿੰਗ ਹੀ ਹੈ।
ਉਸ ਮਤੇ ਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ
ਦੇਖੋ ਜੀ, ਜਿਹੜਾ ਆਹ ਮਤਾ ਨਾ ਜੀ, ਇਹ ਤੁਸੀਂ ਦੱਸੋ, ਇਹ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਹੁਤ ਵੱਡੀ ਸੱਟ ਹੈ।
ਸ਼੍ਰੀ ਅਕਾਲ ਤਖਤ ਸਾਹਿਬ ਪਹਿਲਾਂ ਬਾਹਰੋਂ ਢੱਠਾ ਸੀ, ਇਮਾਰਤ ਢੱਠੀ ਸੀ, ਲੇਕਿਨ ਅੱਜ ਅੰਦਰ ਬੈਠ ਕੇ ਸਿਧਾਂਤ ਤੋੜੇ ਜਾ ਰਹੇ ਹੈ, ਖਤਮ ਕੀਤੇ ਜਾ ਰਹੇ ਹੈ। ਇਸ ਗੱਲ ਦਾ ਸਾਡੇ ਵਾਸਤੇ ਬਹੁਤ ਵੱਡੀ
ਇਸ ਮਤੇ ਨੂੰ ਪ੍ਰਵਾਨ ਨਹੀਂ ਕਰ ਰਹੇ ਤੁਸੀਂ?
ਮੈਂ ਕਿਉਂ ਕਰੂੰਗੀ ਜੀ? ਮੈਂ ਤੇ 2 ਦਸੰਬਰ 2024 ਉਹਨਾਂ ਨੇ ਕਿਹਾ, ਉਹ ਤੇ ਅਸੀਂ ਪ੍ਰਵਾਨ ਨਹੀਂ।
ਅੱਛਾ ਬੀਬੀ ਜੀ, ਇਹ ਕਦੇ ਹੁੰਦਾ ਨਹੀਂ ਇਸ ਤਰ੍ਹਾਂ ਕਿ ਮੰਨਣਾ ਮੰਨੋ, ਨਹੀਂ ਮੰਨਣਾ ਨਾ ਮੰਨੋ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਸ ਇਹੀ ਤਾਂ ਸੱਟ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹਮੇਸ਼ਾ ਹੁਕਮਨਾਮਾ ਮੰਨਣ ਲਈ ਹੁੰਦਾ ਹੈ ਤੇ ਜਿਹੜੇ ਉੱਥੇ ਬੈਠੇ ਉਹਨਾਂ ਨੇ ਮਨਾਉਣਾ ਹੁੰਦਾ ਹੈ। ਇਹ ਨਹੀਂ ਕਹਿੰਦੇ ਕਿ ਜੇ ਨਹੀਂ ਮੰਨਣਾ ਤੇ ਉਹਨਾਂ ਨੂੰ ਵੀ ਮੁਬਾਰਕ ਹੈ। ਇਹ ਤਾਂ ਉਹ ਗੱਲ ਹੋਈ ਵੀ ਪੰਜ ਪਿਆਰੇ ਅੰਮ੍ਰਿਤ ਸੰਚਾਰ ਕਰ ਰਹੇ ਹੈ ਤੇ ਕਹਿੰਦੇ ਤੁਸੀਂ ਹੁਣ ਖਾਲਸਾ ਰੂਪ ਚ ਆ ਗਏ ਹੋ, ਸਿੰਘ ਸੱਜ ਗਏ ਹੋ, ਸਿੱਖ ਰਹਿਤ ਮਰਿਆਦਾ ਚ ਪੂਰਨ ਤੌਰ ਤੇ ਰਹਿਣਾ, ਪੰਜ ਕਕਾਰਾਂ ਦੇ ਧਾਰਨੀ ਰਹਿਣਾ ਤੇ ਇਸੇ ਤਰ੍ਹਾਂ ਰਹਿਤ ਮਰਿਆਦਾ ਪਰਪੱਕਤਾ ਵਿੱਚ ਰਹਿਣਾ। ਤੇ ਕਹਿੰਦੇ ਜੇ ਨਹੀਂ ਰਹੋਗੇ ਤਾਂ ਵੀ ਕੋਈ ਗੱਲ ਨਹੀਂ।
ਪਰ ਇਹਦੇ ਚ ਲੱਗਦਾ ਬੀਬੀ ਜੀ ਕਿ ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇਸ ਤਰ੍ਹਾਂ ਦੇ ਅੱਗੇ ਕਹੀਏ ਕਿ ਮਤਾ ਆਉਣਾ ਤੇ ਦੂਜੇ ਪਾਸੇ ਸੁਖਬੀਰ ਬਾਦਲ ਦਾ ਮਾਫੀ ਮੰਗਣਾ, ਉਹ ਵੀ ਕਿਤੇ ਨਾ ਕਿਤੇ ਇਸ ਮਸਲੇ ਨੂੰ ਖਤਮ ਕਰਨਾ ਚਾਹੁੰਦੇ ਆ।
ਤੁਸੀਂ ਮਾਫੀ ਤੇ ਸਾਰੀ ਦੁਨੀਆ ਮੰਗੀ ਜਾਂਦੀ ਜੀ, ਛੱਡ ਸੁਖਬੀਰ ਬਾਦਲ, ਤੂੰ ਕਿਉਂ ਮੇਰੇ ਨਾਲ ਗੱਲ ਕਰਦਾ ਸੁਖਬੀਰ ਬਾਦਲ ਦੀ? ਉਹਦੇ ਆਪਣੇ ਕੰਮ ਕਰੀ ਜਾਣ ਦੋ। ਜਿਹੜੇ ਕੱਲ ਮਤਾ ਹੋਇਆ ਮੈਂ ਉਹ ਤੇ ਕਿੱਡਾ ਸੀਰੀਅਸ ਮਸਲਾ ਹੈ, ਤੁਸੀਂ ਇੰਨਾ ਸੀਰੀਅਸ ਮਸਲੇ ਨੂੰ ਤੁਸੀਂ ਸੁਖਬੀਰ ਸਿੰਘ ਬਾਦਲ ਦੀ ਮਾਫੀ ਨਾਲ ਜੋੜੀ ਜਾਂਦੇ ਹੋ।
ਉਸ ਮਤੇ ਦੇ ਵਿੱਚ ਜਿਹੜੀ ਲਾਈਨ ਦਿੱਤੀ ਗਈ ਸੀ, ਉਹਦੇ ਵਿੱਚ ਇਹ ਕਿਹਾ ਸੀ ਕਿ ਕੁਝ ਧੜੇ ਜਿਹੜੇ ਆ ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਕਹਿ ਕੇ ਆਪਣੀ ਸਿਆਸਤ ਚਮਕਾ ਰਹੇ ਜਾਂ ਗੁੰਮਰਾਹ ਕੁੰਨ।
ਅਫਸੋਸ ਹੈ ਜੀ, ਅਫਸੋਸ ਹੈ ਜੀ।
ਉਹ ਕਹਿੰਦੇ ਸ਼ਿਕਾਇਤ ਮਿਲੀ, ਇਸ ਕਰਕੇ ਇਕੱਤਰਤਾ।
ਨਹੀਂ, ਅਫਸੋਸ ਹੈ ਜੀ ਕਿ ਹਰ ਸਿੱਖ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਵਿੱਚ ਹੈ, ਹਰ ਸ਼੍ਰੋਮਣੀ ਅਕਾਲੀ ਦਲ ਤੇ ਸਦਾ ਹੀ ਸਰਪ੍ਰਸਤੀ ਵਿੱਚ ਹੈ। ਜਿਹੜੇ ਸਰਪ੍ਰਸਤੀ ਤੋਂ ਬਾਹਰ ਹੋਏ ਹੈ, ਤਾੜਨਾ ਉਹਨਾਂ ਵਾਸਤੇ ਹੈ, ਜਿਹੜੇ ਸਰਪ੍ਰਸਤੀ ਹੇਠ ਚੱਲ ਰਹੇ ਹੈ ਉਹਨਾਂ ਵਾਸਤੇ ਤੇ ਸ਼ਾਬਾਸ਼ ਹੋਣੀ ਚਾਹੀਦੀ ਹੈ। ਜਿਹੜਾ ਛਤਰ ਛਾਇਆ ਥੱਲੇ ਚੱਲੇ, ਜਿਹੜਾ ਨਾ ਚੱਲੇ, ਬਰਾਬਰ ਕਹਿ ਦੇਣਾ ਕਿ ਤੁਸੀਂ ਵੀ ਮੁਬਾਰਕ ਹੈ ਜੀ, ਉਹ ਵੀ ਮੁਬਾਰਕ ਹੈ। ਇਹਦਾ ਮਤਲਬ ਮੰਨੋ ਜਾਂ ਨਾ ਮੰਨੋ, ਹੁਕਮਨਾਮਾ ਮੰਨੋ ਜਾਂ ਨਾ ਮੰਨੋ। ਕੀ ਜਥੇਦਾਰ ਕੁਲਦੀਪ ਸਿੰਘ ਨੂੰ ਪਤਾ ਨਹੀਂ ਕਿ ਉਹਦੀ ਡਿਊਟੀ ਹੈ ਹੁਕਮਨਾਮਾ ਮਨਾਉਣਾ ਹੈ, ਨਾ ਕਿ ਕਹਿਣਾ ਮੰਨੋ ਜਾਂ ਨਾ ਮੰਨੋ।
ਪਰ ਤਖਤ ਲੱਗਦਾ ਨਹੀਂ ਵੀ ਆਪਣੇ ਆਪ ਨੂੰ ਸਾਈਡ ਤੇ ਕਰ ਰਿਹਾ ਇਸ ਪੂਰੇ ਮਸਲੇ ਨੂੰ ਲੈ ਕੇ? ਫਿਰ ਉਹਨਾਂ ਨੇ ਤਾਂ ਕਹਿਤਾ ਵੀ ਤੁਹਾਨੂੰ
ਤਖਤ ਦੀ ਇਹ ਚ ਤਖਤ ਦੀ ਗੱਲ ਹੀ ਨਹੀਂ ਜੀ। ਤਖਤ ਦੀ ਮਾਨ ਮਰਿਆਦਾ, ਉਹਦੇ ਸਿਧਾਂਤ ਤੇ ਸੱਟ ਮਾਰੇ।